ਜੰਡਿਆਲਾ ਗੁਰੂ ਦੇ ਵਿਖੇ ਲੁਟੇਰਿਆਂ ਦੇ ਹੌਸਲੇ ਬੁਲੰਦ। ਇੱਕ ਹੋਰ ਲੁੱਟਖੋਹ ਦੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਕੈਦ। ਬਜ਼ੁਰਗ ਕੋਲੋਂ ਖੋਏ ਪੰਜਾਹ ਹਜ਼ਾਰ ਰੁਪਏ। ਤੁਹਾਨੂੰ ਦੱਸ ਦਈਏ ਕਿ ਇੱਕ ਬਜ਼ੁਰਗ ਵੱਲੋਂ ਪੰਜਾਹ ਹਜ਼ਾਰ ਰੁਪਏ ਜੋ ਕਿ ਉਹ ਪੰਜਾਬ ਨੈਸ਼ਨਲ ਬੈਂਕ ਤੋਂ ਕਢਵਾ ਕੇ ਬਾਹਰ ਆ ਰਹੇ ਸੀ, ਬੈਂਕ ਦੇ ਬਾਹਰੋਂ ਹੀ ਨੌਜਵਾਨ ਵੱਲੋਂ, ਜਿਸ ਨੇ ਹੈਲਮਟ ਪਾਇਆ ਹੋਇਆ ਸੀ, ਉਹ ਖੋਹ ਕੇ ਲੈ ਗਿਆ। ਬਜ਼ੁਰਗ ਦਾ ਕਹਿਣਾ ਹੈ ਕਿ ਉਹ ਮਿਹਨਤ ਮਜ਼ਦੂਰੀ ਕਰਕੇ ਉਹਨਾਂ ਨੇ ਪੈਸੇ ਇਕੱਠੇ ਕੀਤੇ ਸੀ। ਉਹ ਸਬਜ਼ੀ ਮੰਡੀ ਦੇ ਨੇੜੇ ਚਾਹ ਦਾ ਖੋਖਾ ਲਾਉਂਦੇ ਹਨ ਤੇ ਪ੍ਰਸ਼ਾਸਨ ਨੂੰ ਉਹਨਾਂ ਨੇ ਇਹੀ ਮੰਗ ਕੀਤੀ ਹੈ ਕਿ ਲੁਟੇਰਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਸ ਸਾਰੀ ਘਟਨਾ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਤੇ ਕਿਹੜਾ ਮਹੱਲਾ?
ਸ਼ਿਵਪੁਰਾ ਮਹੱਲਾ।
ਤੇ ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੈਂਕ ਚੋਂ ਮੈਂ ਪੈਸੇ ਕਢਾ ਕੇ ਲਿਆ ਪੰਜਾਹ ਪੰਜਾਹ ਹਜ਼ਾਰ ਰੁਪਈਆ।
ਅੱਛਾ।
ਤੇ ਰਕਸ਼ੇ ਤੇ ਮੈਂ ਉੱਥੋਂ ਜਦੋਂ ਤੁਰਿਆ, ਇੱਕ ਤੇ ਬੰਦਾ ਮਗਰ ਤੁਰਿਆ ਆਇਆ, ਮੈਨੂੰ ਨਹੀਂ ਪਤਾ ਲੱਗਾ, ਮੋਟਰਸਾਈਕਲ ਤੇ।
ਅੱਛਾ।
ਤੇ ਇੱਥੇ ਆ ਕੇ ਮੈਂ ਉਤਰਿਆ ਆਪਣੇ ਡੇਅਰੀ ਲਾਗੇ, ਤੇ ਡੇਅਰੀ ਲਾਗੋਂ ਇਹ ਮਗਰ ਮੋਟਰਸਾਈਕਲ ਲਾ ਲਿਆ ਇਹਨੇ, ਖਲੋ ਕੇ ਤੇ ਫਿਰ ਗਾਂਹ ਲੈ ਗਿਆ। ਤੇ ਫਿਰ ਆਉਂਦਿਆਂ ਇਹਨੇ ਮੈਨੂੰ, ਮੈਂ ਤੁਰਿਆ ਆਇਆ ਇਕੱਲਾ ਹੀ ਪੈਸੇ ਦੇ ਕੇ ਰਕਸ਼ੇ ਵਾਲੇ ਨੂੰ, ਤੇ ਆਉਂਦਿਆਂ ਮੈਨੂੰ ਝਪਟ ਮਾਰੀ, ਇੱਥੋਂ ਝੋਲਾ ਸੀ ਮੇਰੇ ਕੋਲ, ਖੋਹ ਕੇ ਭੱਜ ਗਿਆ।
ਤੇ ਫੇਰ ਕੀ ਹੋਇਆ?
ਫਿਰ ਮੈਂ ਮਗਰ ਗਿਆ ਵੀ ਆ ਤੇ ਕੋਈ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਇਹਨੇ ਕਿੱਧਰ ਨਿਕਲ ਗਿਆ ਇਹਨੂੰ।
ਤੇ ਬੈਂਕ ਤੁਸੀਂ ਜਦੋਂ ਬੈਂਕ 'ਚ ਗਏ, ਬੈਂਕ ਦੇ ਬਾਹਰ ਹੀ ਖਲੋਤਾ ਸੀ ਇਹ?
ਬਾਹਰੋਂ ਕਿਤੇ ਖਲੋਤਾ ਸੀ।
ਅੱਛਾ, ਉਹ ਤੁਹਾਡੇ ਮਗਰ ਲੱਗਾ ਹੀ ਉਦੋਂ ਦਾ?
ਆਹ।
ਤੇ ਪੁਲਿਸ ਨੂੰ ਸੂਚਿਤ ਕੀਤਾ?
ਪੁਲਿਸ ਨੂੰ ਦੇ ਆਏ ਆ, ਆਪਣੀ ਦਰਖਾਸਤ ਦੇ ਆਏ ਆ।
ਤੇ ਪੁਲਿਸ ਕੀ ਕਹਿੰਦੀ?
ਆਂਹਦੇ ਕਰਾਂਗੇ ਪਤਾ।
ਤੇ ਪੈਸੇ ਕੀ ਕਰਨੇ ਸੀ ਜਿਹੜੇ ਨੇ ਪੈਸੇ ਕਢਾ ਲਿਆ?
ਇਹ ਪਕੜਾਏ ਕਿਸੇ ਦੇ ਦੇਣੇ ਸੀ ਬੈਂਕ ਆਪਣੇ ਤੇ ਅਹ, ਇੱਥੇ ਪੈੜੀ ਤੇ ਮੈਂ ਤਾਂ ਪੰਜਾਹ ਹਜ਼ਾਰ ਰੁਪਈਆ ਲਿਆ ਕਢਾ ਕੇ, ਇੱਕੇ ਦਾ ਨਹੀਂ ਨਿਕਲਣੇ। ਦੇ ਹਾਂਜੀ।
ਕੀ ਮੰਗ ਕਰਦੇ ਜੇ? ਮੰਗ ਕੀ ਕਰਦੇ?
ਕੰਮ ਪੈਸੇ ਸਾਡੇ ਵਾਪਸ ਆ ਜਾਣ, ਨਾਲ ਮੋਬਾਈਲ ਆ, ਨਾਲ ਪਰਨਾ ਆ, ਨਾਲ ਵਿੱਚ ਹੀ ਉਹ ਮੇਰੀ ਕਾਪੀ ਆ।
ਬੈਂਕ ਦੀ ਕਾਪੀ?
ਬੈਂਕ ਦੀ ਕਾਪੀ ਵੀ ਆ।
ਤੇ ਇਹੋ ਜਿਹੇ ਲੁ- ਲੁੱਟਾਂ ਘਟਨਾਵਾਂ ਹੋਰ ਵੀ ਬੜੀਆਂ ਹੁੰਦੀਆਂ, ਕੀ ਕਹਿਣਾ ਚਾਹੁੰਦੇ ਜੇ?
ਅਸੀਂ ਤਾਂ ਨੇ ਵੀ ਇਹਨਾਂ ਨੂੰ ਇਹ ਖਤਮ ਕਰਨਾ ਚਾਹੀਦਾ ਕਦੇ ਨੂੰ, ਤੇ ਫਿਰ ਇਹ ਬੰਦ ਹੋਣੀਆਂ ਚਾਹੀਦੀਆਂ।
ਤੇ ਕੀ ਗੱਲ ਹੋਈ ਹੈ?
ਮੇਰੇ ਫਾਦਰ ਸਾਹਿਬ ਕੋਲੋਂ ਕੋਈ ਪੈਸੇ ਖੋਹ ਕੇ ਲੈ ਗਿਆ। ਬਾਈਕ 'ਤੇ ਸੀਗਾ ਮੁੰਡਾ ਅਤੇ ਰਸਤੇ 'ਚੋਂ, ਮਤਲਬ ਗੇਟ ਦੇ ਗਾੜੀਓਂ ਖੋਹ ਕੇ ਲੈ ਗਏ ਆ। ਪਿੱਛੋਂ ਕੋਈ ਬਾਈਕ 'ਤੇ ਆਇਆ ਮੁੰਡਾ, ਹੈਲਮਟ ਪਾਇਆ ਹੋਇਆ ਉਹਨੇ, ਪੂਰਾ ਆਪਣਾ ਫੇਸ ਕਵਰ ਕੀਤਾ ਹੋਇਆ ਸੀਗਾ ਅਤੇ ਮੋਟਰਸਾਈਕਲ ਦੇ ਉੱਪਰ ਨੰਬਰ ਵੀ ਕੋਈ ਨਹੀਂ ਆ। ਅਸੀਂ ਰਿਕਾਰਡਿੰਗ ਵਗੈਰਾ ਵੀ ਚੈੱਕ ਕਰਵਾਈਆਂ ਜੋ ਸਾਡੇ ਮੁਹੱਲੇ 'ਤੇ ਕੈਮਰੇ ਲੱਗੇ ਹੋਏ ਆ, ਅਤੇ ਬਟ ਉਹਦੇ ਵਿੱਚ ਕੁਛ ਵੀ ਨਹੀਂ ਆਇਆ। ਅਤੇ ਬਸ ਸਾਨੂੰ ਤਾਂ ਇਹੀ ਉਮੀਦ ਆ ਕਿ ਪ੍ਰਸ਼ਾਸਨ ਕੁਛ ਕਰੇ, ਇਹਨਾਂ ਚੀਜ਼ਾਂ ਦੇ ਉੱਤੇ ਰੋਕਥਾਮ ਲਗਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਇਹੋ ਜਿਹੇ ਲੋਕਾਂ ਨੂੰ ਜੋ ਗਰੀਬਾਂ ਦੇ ਨਾਲ ਧੱਕਾ ਕਰਦੇ ਨੇ। ਗਰੀਬ ਐਡੀ ਮੁਸ਼ਕਲ ਪੈਸਾ ਇਕੱਠਾ ਕਰਦਾ ਵਾ ਮਿਹਨਤ ਕਰਕੇ, ਅਤੇ ਇਹੋ ਜਿਹੇ ਲੋਕ ਇੱਕ ਮਿੰਟ ਨਹੀਂ ਲਾਉਂਦੇ ਬਰਬਾਦੀ ਕਰਨ ਲੱਗਿਆ।